ਰਾਜਪੁਰਾ ਪੁਲਿਸ ਵੱਲੋਂ ਸਮਾਜ ਵਿਰੋਧੀ ਅਨਸਰਾਂ ਖਿਲਾਫ ਵਿੱਢੀ ਗਈ ਮੁਹਿੰਮ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਹੈ, ਜਦੋਂ ਸ਼ਹਿਰ ਵਿੱਚ ਸਨੈਚਿੰਗ ਅਤੇ ਮੋਟਰਸਾਈਕਲ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਇੱਕ ਗਰੋਹ ਦੇ ਵਿੱਚ 4 ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਐਨਡੀਪੀਐਸ ਐਕਟ ਤਹਿਤ ਅਦਾਲਤ ਦੀ ਮਾਣਹਾਨੀ ਦਾ ਦੋਸ਼ੀ ਕਰਾਰ ਦਿੰਦੇ 2 ਪੀਓ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਸਿਟੀ ਦੇ ਮੁਖੀ ਇੰਸਪੈਕਟਰ ਪ੍ਰਿੰਸਪ੍ਰੀਤ ਸਿੰਘ ਭੱਟੀ ਨੇ ਦੱਸਿਆ ਕਿ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਅਤੇ ਐਸਪੀਡੀ ਹਰਵੀਰ ਸਿੰਘ ਅਟਵਾਲ, ਡੀਐਸਪੀ ਰਾਜਪੁਰਾ ਰਵਿੰਦਰਪਾਲ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤੇ ਰਾਜਪੁਰਾ ਪੁਲਿਸ ਨੇ ਸਮਾਜ ਵਿਰੋਧੀ ਅਨਸਰਾਂ ਖਿਲਾਫ ਕਾਰਵਾਈ ਕਰਦਿਆਂ ਵੱਡੀ ਸਫਲਤਾ ਹਾਸਲ ਕੀਤੀ ਹੈ। ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਿਰੋਹ ਦੇ ਸਰਗਨਾ ਸਮਿਤ ਕੁਮਾਰ ਉਰਫ ਚੰਕੀ ਪੁੱਤਰ ਓਮ ਪ੍ਰਕਾਸ਼ ਵਾਸੀ ਸਤਨਾਮ ਨਗਰ ਨੀਲਪੁਰ ਰਾਜਪੁਰਾ, ਅਰੁਣ ਕੁਮਾਰ ਉਰਫ ਅਨੂ ਪੁੱਤਰ ਕਮਲ ਸਿੰਘ ਦੇ ਖਿਲਾਫ ਥਾਣਾ ਸਿਟੀ ਰਾਜਪੁਰਾ ਵਿਖੇ ਮੁਕੱਦਮਾ ਦਰਜ ਕੀਤਾ ਗਿਆ। ਬਨਾਵੜੀ ਹਾਲ ਵਾਸੀ ਅਫਸਰ ਕਲੋਨੀ ਬੈਂਕ ਸਾਈਡ ਅਨਾਜ ਮੰਡੀ ਰਾਜਪੁਰਾ ਨੂੰ ਕਾਬੂ ਕੀਤਾ ਗਿਆ ਹੈ ਅਤੇ ਦੋ ਮੋਟਰਸਾਈਕਲ ਨੰਬਰ PB 39H 1951 ਅਤੇ ਚੋਰੀ ਵਿੱਚ ਵਰਤਿਆ ਗਿਆ ਮੋਟਰਸਾਈਕਲ ਨੰਬਰ PB 118H 7763 ਉਹਨਾਂ ਦੇ ਕਬਜ਼ੇ ਵਿੱਚੋਂ ਬਰਾਮਦ ਕੀਤਾ ਗਿਆ ਤੇ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਆਓ ਸੁਣਾਉਂਦੇ ਹਾਂ ਪੂਰੀ ਖਬਰ।
ਮੈਂ ਪ੍ਰੈਸ ਨੂੰ ਜਾਣਕਾਰੀ ਦੇਣਾ ਚਾਹੁੰਦਾ ਜੀ, ਅਸੀਂ ਥਾਣਾ ਸਿਟੀ ਰਾਜਪੁਰਾ ਦੀ ਪੁਲਿਸ ਨੇ ਵੱਖ-ਵੱਖ ਮੁਕੱਦਮੇ ਦਰਜ ਕਰਕੇ 5 ਦੋਸ਼ੀ, ਕੁੱਲ 6 ਦੋਸ਼ੀ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਵਿੱਚੋਂ ਇੱਕ ਮੁਕੱਦਮਾ ਦਰਜ ਕੀਤਾ ਸੀ ਚੋਰੀ ਦਾ ਜੀ ਅਤੇ ਉਹਨਾਂ ਤੋਂ ਦੋ ਚੋਰਾਂ ਤੋਂ ਦੋ ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਨੇ। ਇੱਕ ਪਿੱਛੇ ਖੋਹ ਹੋਈ ਸੀਗੀ ਜੀ, ਦਾਤ ਰੱਖ ਕੇ ਖੋਹ ਕੀਤੀ ਸੀ, ਉਹ ਗਰੋਹ ਨੂੰ ਵੀ ਅਸੀਂ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਖੋਹ ਕੀਤੇ ਗਏ ਮੋਬਾਈਲ ਬਰਾਮਦ ਕੀਤੇ ਨੇ ਅਤੇ ਅਸੀਂ ਅੱਗੇ ਵੀ ਉਹਨਾਂ ਤੋਂ ਪੁੱਛਗਿੱਛ ਕਰਕੇ ਹੋਰ ਬਰਾਮਦਗੀਆਂ ਕਰਾਂਗੇ। ਅਤੇ ਇਸ ਤੋਂ ਇਲਾਵਾ ਥਾਣਾ ਸਿਟੀ ਰਾਜਪੁਰਾ ਦੇ ਵੱਖ-ਵੱਖ ਮੁਕੱਦਮਿਆਂ ਵਿੱਚ 2 ਪੀਓ ਜੋ ਭਗੌੜੇ ਫਰਾਰ ਚੱਲ ਰਹੇ ਸੀਗੇ ਅਦਾਲਤ ਤੋਂ, ਉਹਨਾਂ ਨੂੰ ਵੀ ਅਰੈਸਟ ਕਰਕੇ ਪੇਸ਼ ਕੀਤਾ ਜਾਊਗਾ।
ਸਰ, ਕਿੱਥੋਂ ਦੇ ਰਹਿਣ ਵਾਲੇ, ਕੀ ਕੁਝ ਨਾਂ ਇਹਨਾਂ ਦੇ?
ਅਸੀਂ ਜੀ ਮੁਕੱਦਮਾ ਨੰਬਰ 6 ਮਿਤੀ 9/1/24 ਚੋਰੀ ਦਾ ਦਰਜ ਕੀਤਾ, ਜਿਸ ਵਿੱਚ ਦੋ ਦੋਸ਼ੀ ਨੇ, ਸੁਮਿਤ ਕੁਮਾਰ ਨੀਲਪੁਰ ਰਾਜਪੁਰਾ ਦਾ ਰਹਿਣ ਵਾਲਾ ਜੀ ਅਤੇ ਅਰੁਣ ਕੁਮਾਰ ਅਫਸਰ ਕਲੋਨੀ ਬੈਕ ਸਾਈਡ ਅਨਾਜ ਮੰਡੀ ਰਾਜਪੁਰਾ ਦਾ ਰਹਿਣ ਵਾਲਾ। ਇਹ ਦੋਨਾਂ ਚੋਰਾਂ ਕੋਲੋਂ ਅਸੀਂ ਜੀ ਦੋ ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਨੇ।
ਸਰ, ਜਿਹੜੀ ਦਾਤ ਵਾਲੀ ਗੱਲ ਤੁਸੀਂ ਦੱਸੀ ਹੈ, ਇਹ ਜਿਹੜੀ ਥੋੜ੍ਹੇ ਦਿਨ ਪਹਿਲਾਂ ਚਿਤਕਾਰਾ ਦੇ ਮੁੰਡੇ, ਚਿਤਕਾਰਾ ਦੇ ਸਟੂਡੈਂਟ ਨਾਲ ਹੋਈ ਸੀ, ਉਹੀ ਹੈ
ਜੀ, ਉਹੀ ਹੈ ਜੀ, ਜਿਹੜੀ ਮੀਡੀਆ ਵਿੱਚ ਆਈ ਸੀਗੀ ਕਿ ਦਾਤ ਰੱਖ ਕੇ ਉਹਨਾਂ ਨੇ ਖੋਹ ਕੀਤੀ ਆ, ਮੋਬਾਈਲ ਚੋਰੀ ਕੀਤੇ ਨੇ। ਉਹਨਾਂ ਖਿਲਾਫ ਅਸੀਂ ਮੁਕੱਦਮਾ ਨੰਬਰ 4 7/1/24 ਨੂੰ ਦਰਜ ਕੀਤਾ ਸੀਗਾ ਜੀ, ਉਹਨਾਂ ਦੇ ਬਿਆਨਾਂ 'ਤੇ ਅਦਿੱਤਿਆ ਜਿਹੜੇ ਮਦਈ ਸੀਗੇ। ਉਸ ਤੋਂ ਬਾਅਦ ਅਸੀਂ ਉਹਨਾਂ ਦੇ ਜਿਨ੍ਹਾਂ ਨੇ ਖੋਹ ਕੀਤੀ ਸੀ, ਪ੍ਰਵੇਸ਼ ਕੁਮਾਰ ਉਰਫ ਪਿੰਕਾ ਅਤੇ ਸੂਰਜ ਸ਼ਰਮਾ ਪੁੱਤਰ ਧਰਮਿੰਦਰ ਸ਼ਰਮਾ ਵਾਸੀ ਅਫਸਰ ਕਲੋਨੀ ਥਾਣਾ ਗੇੜੀ ਗੰਡਿਆ ਰਾਜਪੁਰਾ।
ਇਹਨਾਂ ਦੀ ਬੈਕਗ੍ਰਾਉਂਡ
ਇਹਨਾਂ ਨੂੰ ਅਰੈਸਟ ਕਰਕੇ ਅਸੀਂ ਇਹਨਾਂ ਪਾਸੋਂ ਦੋ ਮੋਬਾਈਲ, ਇੱਕ ਆਈਫੋਨ 14 ਪ੍ਰੋ ਮੈਕਸ ਅਤੇ ਇੱਕ ਮੋਬਾਈਲ ਫੋਨ ਪੋਕੋ ਕੰਪਨੀ ਦਾ ਬਰਾਮਦ ਕੀਤਾ। ਆਧਾਰ ਕਾਰਡ ਉਹ ਬੱਚੇ ਦਾ ਵੀ ਇਹਨਾਂ ਪਾਸੋਂ ਬਰਾਮਦ ਹੋ ਗਿਆ ਜੀ।
ਇਹਨਾਂ ਦੀ ਬੈਕਗ੍ਰਾਉਂਡ ਕੀ ਹੈਗੀ?
ਬੈਕਗਰਾਉਂਡ ਜੀ ਚੈੱਕ ਕਰ ਰਹੇ, ਇਹਨਾਂ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਨੇ, ਲੁੱਟਾਂ ਖੋਹਾਂ ਕਰਨ ਦੇ ਆਦੀ ਨੇ ਜੀ ਇਹ।
ਸਰ, ਜਿਸ ਤਰ੍ਹਾਂ ਕਿ ਉਸ ਵੀਡੀਓ ਦੇ ਵਿੱਚ ਦੇਖਿਆ ਗਿਆ ਸੀਗਾ ਵੀ ਕਾਰ ਤੇ ਆਏ ਸੀਗੇ ਬੰਦੇ, ਕੁਛ ਇਹੋ ਜਿਹੀ ਕੋਈ ਵੀ ਚੀਜ਼ ਬਰਾਮਦ ਕੀਤੀ ਹੈ ਨਾ, ਕਾਰ ਕਿਤੇ ਚੋਰੀ ਦੀ ਨਾ ਹੋਵੇ, ਕੁਛ ਇਹੋ ਜਿਹਾ ਕੁਛ ਬਰਾਮਦ ਕੀਤਾ ਹੋਵੇ?
ਜੀ। ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ। ਹਲੇ ਸਾਡੀ ਮੁੱਢਲੀ ਤਫਤੀਸ਼ ਅਸੀਂ ਕਰਦੇ ਹੋਏ ਕੈਮਰਿਆਂ ਦੀ ਸਹਾਇਤਾ ਨਾਲ, ਟੈਕਨੀਕਲ ਸਹਾਇਤਾ ਨਾਲ ਅਸੀਂ ਇਹਨਾਂ ਨੂੰ ਅਰੈਸਟ ਕਰ ਲਿਆ। ਇਹਨਾਂ ਦੇ ਹੋਰ ਸਾਥੀ ਵੀ ਜੋ ਸਾਨੂੰ ਪਤਾ ਲੱਗਿਆ, ਉਹਨਾਂ ਨੂੰ ਵੀ ਅਸੀਂ ਜਲਦ ਤੋਂ ਜਲਦ ਅਰੈਸਟ ਕਰ ਲਾਂਗੇ।
ਜਿਹੜੇ ਬਾਈਕ ਚੋਰੀ ਕੀਤੇ ਗਏ ਨੇ, ਉਹ ਕਿੱਥੋਂ ਦੇ ਨੇ ਜਿਹੜੇ ਚੋਰੀ ਕੀਤੇ ਨੇ?
ਇੱਕ ਬਾਈਕ ਤਾਂ ਜੀ ਹਾਈ ਫਲਾਈ ਇਮੀਗ੍ਰੇਸ਼ਨ ਆ, ਉਹਦੇ ਸਾਹਮਣੇ ਤੋਂ ਚੋਰੀ ਹੋਇਆ ਸੀਗਾ। ਉਹਦੇ ਬੇਸ 'ਤੇ ਅਸੀਂ ਪਰਚਾ ਦਰਜ ਕਰਕੇ ਚੋਰਾਂ ਨੂੰ ਅਰੈਸਟ ਕੀਤਾ। ਉਹਨਾਂ ਦੀ ਪੁੱਛਗਿੱਛ ਤੋਂ ਸਾਨੂੰ ਇੱਕ ਹੋਰ ਬਾਈਕ ਉਹਨਾਂ ਪਾਸੋਂ ਰਿਕਵਰ ਹੋਇਆ। ਉਹ ਹਲੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਵੀ ਉਹ ਇਹਨਾਂ ਨੇ ਚੋਰਾਂ ਨੇ ਕਿੱਥੋਂ ਚੋਰੀ ਕੀਤਾ ਸੀ।
ਸਰ, ਇਹ ਸੇਮ ਵਾਰਦਾਤ ਜਿਹੜੀ ਹੈ ਚੋੜਾ ਬਾਜ਼ਾਰ ਦੇ ਵਿੱਚ ਵੀ ਹੋਈ ਸੀ ਦਾਤ ਨਾਲ ਹੀ, ਕਿਆ ਇਹ ਵਾਰਦਾਤ ਵੀ ਇਹਨਾਂ ਵੱਲੋਂ ਹੀ ਕੀਤੀ ਗਈ ਸੀ?
ਜੀ। ਕਾਫੀ ਵਾਰਦਾਤਾਂ ਇਹਨਾਂ ਵੱਲੋਂ ਮੰਨੀਆਂ ਗਈਆਂ ਨੇ ਅਤੇ ਬਾਕੀ ਜਿਹੜੀ ਇੱਕ ਇੱਕ ਵਾਰਦਾਤ ਬਾਰੇ ਮੈਂ ਪ੍ਰੋਪਰ ਇਨਵੈਸਟੀਗੇਸ਼ਨ ਹਾਲੇ ਅਸੀਂ ਕਰਾਂਗੇ। ਇਹਨਾਂ ਦਾ ਰਿਮਾਂਡ ਲਿਆ ਜਾਊਗਾ, ਫਿਰ ਇਹਨਾਂ ਦੀ ਪ੍ਰੋਪਰ ਪੁੱਛਗਿੱਛ ਕਰਕੇ ਜੋ ਵੀ ਇਹ ਵਾਰਦਾਤਾਂ ਮੰਨਣਗੇ, ਉਹ ਸਾਰੀਆਂ ਰਿਕਵਰੀਆਂ ਕਰਾਈਆਂ ਜਾਣਗੀਆਂ।
ਸਰ, ਜਿਹੜੀ ਬਾਈਕ ਦੇਖੀ ਗਈ ਹੈ, ਜਿਹੜੀ ਚੋਰੀ ਕੀਤੀ ਗਈ ਹੈ, ਉਹਨਾਂ ਦੇ ਟਾਇਰ ਕੱਢੇ ਹੋਏ ਨੇ। ਇਹ ਕੀ ਕਰਦੇ ਸੀ? ਟਾਇਰ ਸਮਾਨ ਵੇਚਦੇ ਸੀ ਇਕੱਲਾ ਇਕੱਲਾ ਜਾਂ?
ਜੋ ਇਹਨਾਂ ਨੇ ਮੁੱਢਲੀ ਪੁੱਛਗਿੱਛ ਦੱਸਿਆ ਸੀ, ਇਹ ਟਾਇਰ ਜਿਹੜੇ ਨੇ ਉਹਨਾਂ ਨੂੰ ਕੱਢ ਕੇ ਦੁਕਾਨਾਂ 'ਤੇ ਵੇਚ ਦਿੰਦੇ ਸੀਗੇ। ਇਹਨਾਂ ਤੋਂ ਪੁੱਛਗਿੱਛ ਕਰਕੇ ਉਹ ਦੁਕਾਨਦਾਰਾਂ ਦਾ ਵੀ ਪਤਾ ਕੀਤਾ ਜਾਊਗਾ ਜਿਨ੍ਹਾਂ ਨੂੰ ਇਹ ਟਾਇਰ ਵੇਚਦੇ ਸੀਗੇ।
ਸਰ, ਉਹਨਾਂ 'ਤੇ ਵੀ ਕਾਰਵਾਈ ਹੋਏਗੀ ਕਿਉਂਕਿ ਚੋਰੀ ਦਾ ਸਮਾਨ ਖਰੀਦਦੇ ਨੇ?
ਹਾਂਜੀ, ਬਣਦੀ ਕਾਰਵਾਈ ਸਾਰਿਆਂ 'ਤੇ ਕੀਤੀ ਜਾਊਗੀ।
ਕੀ ਕਹਿਣਾ ਚਾਹੋਗੇ ਸਰ ਸ਼ਹਿਰ ਨਿਵਾਸੀਆਂ ਨੂੰ, ਕਿਉਂਕਿ ਬੜੇ ਕਾਫੀ ਰਿਕਵਰੀ ਹੋ ਚੁੱਕੀ ਹੈ ਜੀ ਹੁਣ ਤੱਕ?
ਸ਼ਹਿਰ ਨਿਵਾਸੀਆਂ ਨੂੰ ਇਹੀ ਹੈ ਜੀ, ਜੋ ਮੈਂ ਪਹਿਲਾਂ ਸੰਦੇਸ਼ ਦਿੰਦਾ ਕਿ ਕੋਈ ਡਰਨ ਦੀ ਲੋੜ ਨਹੀਂ ਹੈਗੀ। ਰਾਜਪੁਰਾ ਪੁਲਿਸ ਆਪਣੀ ਪੂਰੀ ਤਨਦੇਹੀ ਨਾਲ ਡਿਊਟੀ ਕਰ ਰਹੀ ਆ, ਪਹਿਲਾਂ ਵੀ ਕਰਦੀ, ਅੱਗੇ ਵੀ ਕਰਦੀ ਰਹੂਗੀ ਅਤੇ ਸਾਰੇ ਕ੍ਰਾਈਮਾਂ ਨੂੰ ਜਲਦ ਤੋਂ ਜਲਦ ਖਤਮ ਕਰ ਦਿੱਤਾ ਜਾਵੇ।
ਠੀਕ ਹੈ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।